ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਚਿਕਨ ਦੇ ਬਾਰਡਰ ਵਾਲੀ ਪਾਕਿਸਤਾਨੀ ਸਲਵਾਰ। ਇਹਨੂੰ ਸਟੇਟ ਸਲਵਾਰ ਵੀ ਕਿਹਾ ਜਾਂਦਾ ਜੀ। ਇਹ ਦੇਖੋ, ਇਹ ਤੇ ਵਰਕ ਹੋਇਆ ਹੋਇਆ ਇਸ ਤਰ੍ਹਾਂ। ਇਹਦੇ ਵਿੱਚ ਥੋੜੇ ਪੱਲੇ ਪੱਲੇ ਤੇ ਵਰਕ ਹੈ ਇੱਕ ਸਾਈਡ। ਜੇਕਰ ਇਹਦੇ ਵਿੱਚ ਸਾਰੇ ਤੇ ਐਵੇਂ ਗਲੀਆਂ ਵਾਲਾ ਵਰਕ ਹੁੰਦਾ, ਫਿਰ ਆਪਾਂ ਨੂੰ ਇਹ ਤੇ ਲਾਈਨਿੰਗ ਲਗਾਉਣੀ ਪੈਂਦੀ। ਬਾਕੀ ਜੀ ਕਸਟਮਰ ਦੀ ਆਪਣੀ ਪਸੰਦ ਹੈ, ਉਹਨਾਂ ਨੇ ਲਾਈਨਿੰਗ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ, ਅਗਲੇ ਦੀ ਆਪਣੀ ਇੱਛਾ ਹਨਾ। ਇਹਦੇ ਉੱਪਰ ਵਰਕ ਨਹੀਂ ਹੈਗਾ ਜੀ ਗਲੀਆਂ ਵਾਲਾ, ਤਾਂ ਕਰਕੇ ਲਾਈਨਿੰਗ ਦਾ ਵੀ ਸਰ ਗਿਆ। ਜੇਕਰ ਵਰਕ ਇਹਦੇ ਵਿੱਚ ਵੀ ਜਿਵੇਂ ਗਲੀਆਂ ਵਾਲਾ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਲਗਾਉਣੀ ਪੈਣੀ ਸੀਗੀ। ਇਹਦੀ ਆਪਾਂ ਲੈਂਥ ਦੇਖ ਲੈਂਦੇ ਹਾਂ ਜੀ ਕਿੰਨੀ ਹੈ, ਤੇ ਆਪਾਂ ਇਹਦੀ ਫਿਰ ਚੌੜਾਈ ਵੀ ਦੇਖ ਲਾਂਗੇ ਵੀ ਕਿੰਨੀ ਆਪਾਂ ਕਿੰਨਾ ਇਹਦਾ ਫੇਰ ਰੱਖਣਾ, ਕਿੰਨੀ ਲੰਬਾਈ ਰੱਖਣੀ ਹੈ। ਲੰਬਾਈ ਜਿਹੜੀ ਹੈ ਤੁਸੀਂ ਆਪਣੇ ਹਿਸਾਬ ਨਾਲ, ਜਿੰਨੀ ਤੁਹਾਡੀ ਵੀ ਸਲਵਾਰ ਦੀ ਲੰਬਾਈ ਹੈ ਉਸ ਹਿਸਾਬ ਨਾਲ ਲੈ ਲਿਓ। ਇਹਦੇ ਪਲਾਜ਼ੋ ਵੀ ਬਣਦੇ ਨੇ ਜੀ, ਜਿਹੜੇ ਚਿਕਨ ਦੇ ਇਸ ਤਰ੍ਹਾਂ ਬਾਰਡਰ ਵਾਲੀ ਨਾਲ ਆਪਣੇ ਪ੍ਰਿੰਟਡ ਸ਼ਰਟਾਂ ਦੇ ਨਾਲ ਬਾਰਡਰ ਵਾਲੇ ਕੱਪੜਾ ਆਉਂਦਾ ਗਾ। ਇਹ ਛੱਬੀ ਇੰਚ ਦਾ ਫੇਰ ਹੈ ਜੀ ਇਹਦਾ ਲਗਭਗ। ਆਪਾਂ ਛੱਬੀ ਇੰਨਾ ਜ਼ਿਆਦਾ ਵੱਡਾ ਫੇਰ ਨਹੀਂ ਪਾਉਣਾ, ਕਿਉਂਕਿ ਇਹ ਜ਼ਿਆਦਾ ਹੌਲੀ ਜਿਹੀ ਹੁੰਦੀ ਆ ਸਲਵਾਰ। ਜੇਕਰ ਕੋਈ ਵੀ ਜਿਵੇਂ ਭਾਰੀ ਹੋਵੇ, ਜਿਵੇਂ ਲਾ ਲਓ ਉਹਨਾਂ ਦੀ ਬੈਲਟ ਹੋ ਗਈ ਛੱਬੀ ਸਤਾਈ ਇੰਚ ਦੀ ਹੁੰਦੀ ਹੈ, ਉਹਨਾਂ ਦੇ ਤੁਸੀਂ ਇੰਨੀ ਜ਼ਿਆਦਾ ਫੇਰ ਰੱਖ ਸਕਦੇ ਹੋ। ਨਹੀਂ ਆਪਾਂ ਜਿੰਨਾ ਆਪਣੇ ਨੋਰਮਲ ਪਨਾ ਜਿਵੇਂ ਚਾਲੀ ਤੋਂ ਬਿਆਲੀ ਇੰਚ ਤੱਕ ਹੁੰਦਾ ਗਾ, ਆਪਾਂ ਇੰਨੀ ਕੁ ਚੌੜਾਈ ਰੱਖਾਂਗੇ ਇਹਦੀ, ਫੇਰ ਐਡਾ ਕੀ ਰੱਖਾਂਗੇ। ਬਾਕੀ ਇਹ ਬਣਨੀ ਵੀ ਅੱਡ ਹੀ ਹੈ ਜੀ, ਇਹਦੀ ਕਟਿੰਗ ਹੈ ਜਿਹੜੀ ਅੱਡ ਹੀ ਹੋਣੀ ਹੈਗੀ। ਇਹਦੇ ਮੂਰੀ ਬਣਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਜੀ, ਇਹਦੇ ਵਰਕ ਹੋਇਆ ਹੋਇਆ ਸਲਵਾਰ ਦੀਆਂ ਮੂਰੀਆਂ ਤੇ। ਆਪਾਂ ਜੀ ਜਿਹੜਾ ਕਟਿੰਗ ਕਰ ਰਹੇ ਹਾਂ, ਇਹ ਪਾਸਾ ਪੁੱਠਾ ਹੈਗਾ, ਆਪਾਂ ਪੁੱਠੇ ਪਾਸੇ ਨਿਸ਼ਾਨ ਲਾਵਾਂਗੇ ਤਾਂ ਕਿ ਆਪਣੇ ਜਿਹੜੇ ਕੱਪੜੇ ਤੇ ਨਾ ਚਮਕਣ। ਇੱਕ ਜਿਹੜਾ ਤੁਸੀਂ ਜਦੋਂ ਵੀ ਕਟਿੰਗ ਕਰਨੀ ਹੈ, ਜੇ ਇਹਦੇ ਵਿੱਚ ਜਿਵੇਂ ਕਟਾਮ ਨੇ, ਉਹ ਕਟਾਮ ਤੁਸੀਂ ਬਿਲਕੁਲ ਸਹੀ ਵੀ ਇੱਕ ਦੂਜੇ ਕਟਾਮ ਨਾਲ ਮਿਲਾ ਕੇ ਰੱਖਣੇ ਨੇ, ਵੀ ਐ ਨਹੀਂ ਸੋਚਣਾ ਵੀ ਵਿੰਗਾ ਟੇਢਾ, ਕਿਉਂਕਿ ਫਿਰ ਆਪਣੀ ਮੂਰੀ ਦੇ ਵਿੱਚ ਉਵੇਂ ਆਉਣਗੇ ਉਹ। ਜਿਵੇਂ ਮੰਨ ਲਓ ਜੇਕਰ ਤੁਹਾਡੀ ਸੱਤ ਇੰਚ ਮੂਰੀ ਹੈ ਤਾਂ ਸਾਢੇ ਅੱਠ ਅੱਠ ਇੰਚ ਤੁਸੀਂ ਇੱਥੋਂ ਰੱਖਣਾ ਮੂਰੀ ਤੋਂ ਜੀ। ਫਿਰ ਆਪਾਂ ਲੈਣੀ ਆ ਲੈਂਥ, ਇਹਦੀ ਬੱਤੀ ਇੰਚ ਲੈਂਥ ਹੈ ਜੀ। ਜਿਵੇਂ ਸੱਤ ਇੰਚ ਤੱਕ ਆਪਾਂ ਬੱਤੀ ਇੰਚ ਲੰਬਾਈ ਮਿਣ ਲਈ, ਥੋੜ੍ਹਾ ਜਿਹਾ ਆਪਾਂ ਇੱਥੋਂ ਪੌਣਾ ਇੰਚ ਡਾਊਨ ਪਾਤਾ, ਜਿੱਥੋਂ ਆਪਣੀ ਜਿਵੇਂ ਮਤਲਬ ਕਿ ਮੂਰੀ ਦੇ ਸੈਂਟਰ 'ਚੋਂ ਗੋਡਿਆਂ ਤੋਂ। ਇਸ ਤੋਂ ਬਾਅਦ ਜਦੋਂ ਆਪਾਂ ਆਸਣ ਵੱਲ ਝੋਲੀ ਵੱਲ ਚਲੇ ਜਾਂਦੇ ਹਾਂ, ਉੱਥੋਂ ਆਪਾਂ ਜੇ ਇੱਥੋਂ ਬੱਤੀ ਰੱਖੀ ਆ ਤਾਂ ਉੱਥੋਂ ਆਪਾਂ ਚੌਂਤੀ ਰੱਖਣੀ ਹੈ ਜੀ, ਵੀ ਮੰਨ ਲਓ ਦੋ ਇੰਚ ਵੱਧ ਰੱਖਣੀ ਹੈ। ਇਹਦਾ ਇੱਕ ਕਾਰਨ ਇਹ ਹੈ ਜੀ, ਜਦੋਂ ਆਪਾਂ ਬੈਠਦੇ ਹਾਂ ਤਾਂ ਆਪਣੀ ਸਲਵਾਰ ਨੂੰ ਖਿੱਚ ਨਹੀਂ ਪੈਂਦੀ। ਕਈ ਵਾਰੀ ਸਟੇਟ ਸਲਵਾਰ ਨੂੰ ਖਿੱਚ ਪੈਣ ਪੈਣ ਲੱਗ ਜਾਂਦੀ ਆ ਨਾ, ਉਹ ਨਹੀਂ ਪੈਂਦੀ ਇਹਦੇ ਕਾਰਨ, ਇੱਥੋਂ ਜਦੋਂ ਆਪਣਾ ਵੀ ਲੰਬਾਈ ਵੱਧ ਗਈ।
ਬਾਕੀ ਇਹਦਾ ਹੋਰ ਕਾਸੇ 'ਤੇ ਕੋਈ ਅਸਰ ਨਹੀਂ ਪੈਂਦਾ ਜੀ, ਵੀ ਕੋਈ ਸਲਵਾਰ ਨਹੀਂ ਨੀਵੀਂ ਹੁੰਦੀ, ਕਿਉਂਕਿ ਜਿੰਨੀ ਆਪਾਂ ਮੂਹਰੀ ਦੀ ਚੌੜਾਈ ਜੇ ਆਪਣੀ ਅੱਠ ਇੰਚ ਹੈ ਤਾਂ ਅੱਠ ਇੰਚ ਆਪਾਂ ਬੱਤੀ ਓ ਰੱਖਣੀ ਹੈਗੀ, ਆਪਾਂ ਉੱਥੇ ਜਾ ਕੇ ਚੌਂਤੀ ਵਾਲਾ ਬੱਤੀ ਨਾਲ ਮੇਲ ਦੇਣਾ। ਸੈਂਟਰ 'ਚੋਂ ਆਪਾਂ ਜਿੱਥੋਂ ਬਲ ਮੂਹਰੀ ਦਾ, ਜਿਵੇਂ ਮੂਹਰੀ ਦਾ ਸੈਂਟਰ ਆ ਗਿਆ, ਉੱਥੋਂ ਆਪਾਂ ਡਾਊਨ ਪਾਉਣਾ ਜੀ ਪੌਣਾ ਇੰਚ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਮੇਰਾ ਤਰੀਕਾ ਭਾਵੇਂ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਹੋਵੇ, ਪਰ ਬਿਲਕੁਲ ਸਹੀ ਹੁੰਦਾ ਜੀ। ਤੁਸੀਂ ਇਸ ਤਰੀਕੇ ਨਾਲ ਆਪਣਾ ਸੂਟ ਬਣਾ ਕੇ ਦੇਖਿਓ, ਸਲਵਾਰ ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ ਉਸ ਤਰੀਕੇ ਨਾਲ ਤੁਸੀਂ ਕਟਿੰਗ ਕਰਕੇ ਦੇਖਿਓ, ਤੁਹਾਡੀ ਸਲਵਾਰ ਬਿਲਕੁਲ ਸਹੀ ਬਣੂਗੀ। ਇਹ ਦੇਖੋ ਜੀ, ਆਪਾਂ ਇੱਕੀ ਇੰਚ ਜਾਂ ਬਾਈ ਇੰਚ ਕੇ ਰੱਖ ਸਕਦੇ ਹਾਂ। ਦੇਖੋ, ਬਾਈ ਇੰਚ ਤਿਆਰ ਰਹਿ ਜੂਗਾ। ਫਿਰ ਆਪਣਾ ਸਾਢੇ ਨੌ ਆਸਣ ਦੀ ਸਿਲਾਈ ਲਾਈ ਹੈ ਜੀ, ਆਪਾਂ ਝੋਲੀ ਦੀ ਸਲ ਕਹਿ ਦਿੰਦੇ ਹਾਂ। ਅਤੇ ਆਪਾਂ ਹੁਣ ਇਹਨੂੰ ਇਹ ਸਿਲਾਈ ਨੂੰ ਮੂਹਰੀ ਨਾਲ ਮੇਲ ਲਾਂਗੇ। ਭਾਵੇਂ ਤਾਂ ਤੁਸੀਂ ਸ਼ੇਪਰ ਫੱਟੀ ਲੈ ਲਓ, ਭਾਵੇਂ ਇੰਚੀ ਟੇਪ ਨਾਲ ਹੀ ਕਰ ਮਿਲਾ ਕੇ ਨਿਸ਼ਾਨ ਉਹਨੂੰ ਬਸ ਤੁਸੀਂ ਥੋੜ੍ਹਾ ਜਿਹਾ ਅੰਦਰ ਨੂੰ ਕਾਟ ਪਾ ਦਿਓ ਸ਼ੇਪ 'ਚ। ਇੱਥੋਂ ਆਪਾਂ ਕਟਿੰਗ ਕਰ ਲੈਂਦੇ ਹਾਂ ਜੀ। ਇਹ ਦੇਖੋ, ਇਹ ਆਪਾਂ ਮੂਹਰੀ ਵਾਲੇ ਨਿਸ਼ਾਨ ਨਾਲ ਮਿਲਾ ਲਾਂਗੇ। ਤੁਸੀਂ ਪਹਿਲਾਂ ਨਿਸ਼ਾਨ ਲਾ ਕੇ ਮਿਲਾਇਓ ਜੀ, ਵੀ ਮੈਨੂੰ ਤਾਂ ਤੱਕ ਆ ਰਹੀ ਹੈ ਥੋੜ੍ਹੀ ਜਿਹੀ ਵੀ ਆਪਾਂ ਇਸ ਤਰੀਕੇ ਨਾਲ ਕਟਿੰਗ ਕਰਨੀ ਹੈ, ਕਿਉਂਕਿ ਜ਼ਿਆਦਾ ਬਾਹਰ ਜੇ ਨੂੰ ਰੱਖ ਕੇ ਕਟਿੰਗ ਨਾ ਕਰਿਆ ਕਰੋ, ਫਿਰ ਆਪਣੇ ਪਿੱਛੋਂ ਬੁਲਬੁਲੇ ਜਿਹੇ ਬਣੀ ਜਾਂਦੇ ਨੇ ਸਲਵਾਰ ਦੇ ਵਿੱਚ। ਇਹ ਜਿਹੜਾ ਆ ਗਿਆ ਜੀ ਸੈਂਟਰ, ਸੈਂਟਰ ਦੇ ਵਿੱਚ ਆਪਾਂ ਕੱਟ ਲਾਉਣਾ ਗਾ। ਇਹ ਕੱਟ ਲਾਉਣ ਦਾ ਕਾਰਨ ਇਹ ਹੈ ਜੀ, ਇੱਥੋਂ ਆਪਣੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਜਿਹੜੀ ਮੂਹਰੀ ਦੀ ਕਰੀਜ਼ ਹੈ ਸੈਂਟਰ ਵਾਲੀ, ਉਹ ਇੱਥੋਂ ਬਣਨੀ ਹੈ। ਇਹ ਆ ਗਿਆ ਜੀ ਆਪਣੀ ਬੈਲਟ ਦਾ ਨਿਸ਼ਾਨ। ਕੁੰਦੇ ਆਪਾਂ ਨੇ ਜਿਹੜੇ ਕੱਟ ਲਏ ਨੇ ਜੀ। ਬੈਲਟ ਉਹਨਾਂ ਦੀ ਤੇਈ ਇੰਚ ਬੈਲਟ ਹੈ, ਆਪਾਂ ਚੌਵੀ ਇੰਚ ਕਟਿੰਗ ਕਰਨੀ ਹੈਗੀ। ਸੌਰੀ, ਉਹਨਾਂ ਦੀ ਬਾਈ ਇੰਚ ਬੈਲਟ ਹੈ ਜੀ, ਆਪਾਂ ਸਾਢੇ ਕੁ ਤੇਈ ਇੰਚ ਕਟਿੰਗ ਕਰਨੀ ਆ, ਸਾਢੇ ਕੁ ਬਾਈ ਬੈਲਟ ਹੈ ਉਹਨਾਂ ਦੀ। ਅਤੇ ਇਹ ਦੇਖੋ ਜੀ, ਅੱਠ ਇੰਚ ਕੱਪੜਾ ਆਪਣੇ ਕੋਲ ਚੌੜਾ ਹੈਗਾ, ਆਪਾਂ ਨੂੰ ਸੱਤ ਇੰਚ ਕੱਪੜੇ ਨਾਲ ਵਧੀਆ ਸਰ ਜਾਣਾ ਸੀਗਾ। ਇਹ ਲੰਬਾਈ ਦੇ ਉੱਪਰੋਂ ਉਤਰਿਆ ਜੀ ਆਪਣਾ, ਉਹੀ ਕੱਪੜੇ ਦੀ ਆਪਾਂ ਬੈਲਟ ਬਣਾ ਸ ਬਣਾ ਰਹੇ ਹਾਂਗੇ। ਇੱਕ ਜਿਹੜਾ ਬੈਲਟ ਦਾ ਬੈਕ ਸਾਈਡ ਸੈਂਟਰ ਹੁੰਦਾ, ਤੁਸੀਂ ਉੱਥੇ ਕੱਟ ਜ਼ਰੂਰ ਲਾ ਦਿਆ ਕਰੋ ਜੀ। ਮੈਂ ਤੁਹਾਨੂੰ ਸਿਲਾਈ ਕਰਨੀ ਵੀ ਦੱਸੂੰਗੀ ਜੀ, ਸਲਵਾਰ ਵੀ ਸੌਖਾ ਤਰੀਕੇ ਨਾਲ ਕਿਵੇਂ ਕਰ ਲਈਏ ਅਤੇ ਵਲ ਆਪਾਂ ਕਿਹੜੇ ਤਰੀਕੇ ਨਾਲ ਸਹੀ ਪਾ ਸਕਦੇ ਹਾਂ, ਬੈਲਟ ਕਿਵੇਂ ਸਹੀ ਤਰੀਕੇ ਨਾਲ ਜੜ ਸਕਦੇ ਹਾਂ, ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸੂ, ਪਰ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਇਹ ਦੇਖੋ, ਮੈਂ ਪੰਜ ਇੰਚ 'ਤੇ ਨਿਸ਼ਾਨ ਲਾਇਆ, ਅੱਧਾ ਇੰਚ ਮੇਰਾ ਸਿਲਾਈ 'ਚ ਆ ਜਾਊਗਾ ਅਤੇ ਸਾਢੇ ਚਾਰ ਇੰਚ ਮੇਰੀ ਬੈਲਟ ਤਿਆਰ ਰਹਿ ਜੂਗੀ। ਜਿੱਥੇ ਮੈਂ ਨਿਸ਼ਾਨ ਲਾਇਆ ਉੱਥੋਂ ਆਪਾਂ ਨੇ ਫੋਲਡ ਕਰਨੀ ਹੈ। ਇਹ ਦੇਖੋ, ਇਹ ਸੈਂਟਰ 'ਚ ਨਿਸ਼ਾਨ ਲਾਤਾ ਬੈਕ ਸਾਈਡ ਦੇ। ਇੱਕ ਇੱਕ ਗੱਲ ਦਾ ਹੋਰ ਧਿਆਨ ਰੱਖਿਆ ਕਰੋ ਜੀ, ਜਦੋਂ ਤੁਸੀਂ ਬੈਲਟ ਦੀ ਕਟਿੰਗ ਕਰਤੀ ਉਹਨੂੰ ਇਸ ਤਰੀਕੇ ਨਾਲ ਬੰਨ੍ਹ ਦਿਆ ਕਰੋ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਆਪਾਂ ਨੂੰ ਕਿਸੇ ਕਈ ਵਾਰੀ ਕੋਈ ਖਰਚੇ ਲਈ ਕੱਪੜਾ ਚਾਹੀਦਾ ਹੁੰਦਾ, ਆਪਾਂ ਭੁਲੇਖੇ ਨਾਲ ਬੈਲਟ ਦਾ ਕੱਪੜਾ ਕੱਢ ਦਿੰਦੇ ਹਾਂ। ਇਹ ਦੇਖੋ ਜੀ, ਹੁਣ ਆਪਾਂ ਕਰ ਰਹੇ ਹਾਂ ਸਿਲਾਈ। ਸਾਰਿਆਂ 'ਚੋਂ ਪਹਿਲਾਂ ਆਪਾਂ ਬੈਲਟ ਬਣਾ ਲਾਂਗੇ ਜੀ।
ਬੈਲਟ ਤੇ ਆਪਾਂ ਮੈਂ ਨਿਸ਼ਾਨ ਲਾਇਆ ਹੋਇਆ ਸੀ ਜੀ ਪੰਜ ਇੰਚ ਦਾ, ਉੱਥੇ ਆਪਾਂ ਨਿਸ਼ਾਨ ਲਾ ਕੇ ਪਹਿਲਾਂ ਆਪਾਂ ਇਹਨੂੰ ਜੋੜ ਲੈ ਲੈਂਦੇ ਹਾਂ। ਬਸ ਇੱਕ ਗੱਲ ਦਾ ਧਿਆਨ ਰੱਖਿਓ ਜੀ, ਇੱਥੋਂ ਤੁਸੀਂ ਨਾ ਪੱਕਾ ਕਰ ਲਿਆ ਕਰੋ ਬੈਲਟ ਦੀ ਜਿਹੜੀ ਇਹ ਸਿਲਾਈ ਲਾਉਣੀ ਆ। ਗੁੰਮ ਵੀ ਲਾ ਸਕਦੇ ਆ ਆਪਾਂ, ਪਰ ਵੀ ਇਹ ਹੁੰਦਾ ਆਪਾਂ ਨੂੰ ਜ਼ਿਆਦਾ ਟਾਈਮ ਲੱਗਦਾ ਨਾ ਇਸ ਤਰੀਕੇ ਨਾਲ। ਮੈਂ ਤੁਹਾਨੂੰ ਸਿਰਫ ਦੱਸ ਰਹੀ ਆਂਗੀ। ਇਹ ਦੇਖੋ ਜੀ, ਇੱਥੋਂ ਆਪਾਂ ਪੱਕਾ ਕਰ ਲਿਆ। ਉੱਪਰੋਂ ਆਪਾਂ ਜਿਹੜਾ ਉਹ ਨੇਫਾ ਮੋੜਨ ਵਾਸਤੇ ਲੁੱਪੀ ਜਿਹੀ ਬਣਦੀ ਹੁੰਦੀ ਆ, ਉਹ ਬਣਾ ਲਾਂਗੇ। ਤੇ ਇੱਥੋਂ ਆਪਾਂ ਨਾ ਇੱਕ ਗੱਲ ਦਾ ਹੋਰ ਧਿਆਨ ਰੱਖਿਓ ਜੀ, ਬੈਲਟ ਦੇ ਸਿਰਫ ਜਿਵੇਂ ਫਰੰਟ ਤੇ ਤਾਂ ਆਪਾਂ ਨਿਸ਼ਾਨ ਪੰਜ ਇੰਚ ਦਾ ਲਾਤਾ ਸੀਗਾ, ਤਿੰਨ ਚਾਰ ਜਗ੍ਹਾ ਤੇ ਤੁਸੀਂ ਪੰਜ ਪੰਜ ਇੰਚ ਦਾ ਨਿਸ਼ਾਨ ਲਾ ਲਿਓ। ਉਹਦੇ ਨਾਲ ਤੁਹਾਡੀ ਬੈਲਟ ਨਾ ਤਾਂ ਵੱਧ ਘੱਟ ਬਣੂਗੀ, ਬਿਲਕੁਲ ਐਨ ਸਾਰੀ ਪੰਜ ਇੰਚ ਦੀ ਪੰਜ ਇੰਚ ਸਹੀ ਜਾਊਗਾ। ਚਾਹੇ ਤੁਹਾਡੇ ਕੱਪੜੇ 'ਚ ਕਾਣ ਵੀ ਹੈਗਾ ਤਾਂ ਵੀ ਤੁਹਾਡੀ ਬੈਲਟ ਨਹੀਂ ਵੱਧ ਘੱਟ ਹੋਊਗੀ, ਉਹ ਕਾਣ ਵੀ ਨਿਕਲ ਜੂਗਾ ਜੇ ਤੁਸੀਂ ਪੰਜ ਇੰਚ ਤੇ ਸਾਰੇ ਨਿਸ਼ਾਨ ਰੱਖ ਕੇ ਫੋਲਡ ਕਰੋਗੇ। ਇਹ ਦੇਖੋ ਜੀ, ਮੈਂ ਦੋ ਤਿੰਨ ਜਗ੍ਹਾ ਨਿਸ਼ਾਨ ਲਾਏ ਨੇ। ਇਹਦੇ ਨਾਲ ਆਪਾਂ ਜਦੋਂ ਨੇਫਾ ਬਣਾਵਾਂਗੇ ਨਾ, ਇਹਦਾ ਉੱਚਾ ਨੀਵਾਂ ਨਹੀਂ ਕਿਤੋਂ ਰਹੂਗਾ। ਹੁਣ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਜੀ ਇਹਦੀ ਇੱਥੋਂ ਵੀ ਇਹ ਕੱਪੜੇ ਨੂੰ ਮੋੜ ਲਾਂਗੇ। ਤੇ ਮੈਂ ਤੁਹਾਨੂੰ ਵਲ ਪਾ ਕੇ ਬੈਲਟ ਵੀ ਜੜਨ ਦਾ ਸੌਖਾ ਤਰੀਕਾ ਦੱਸੂ। ਥੋੜ੍ਹਾ ਜਿਹਾ ਹੈਗਾ ਵੀ ਮੇਰਾ ਤਰੀਕਾ ਹੁੰਦਾ ਜਿਹੜਾ ਮੈਂ ਹੌਲੀ ਕੰਮ ਕਰਦੀ ਹਾਂ, ਤੇ ਭਾਵੇਂ ਤੁਹਾਨੂੰ ਟਾਈਮ ਵੱਧ ਲੱਗ ਜੇ, ਪਰ ਤੁਹਾਨੂੰ ਉਧੇੜਨਾ ਨਹੀਂ ਪਊਗਾ ਵੀ ਆਪਾਂ ਇੱਥੋਂ ਉਧੇੜ ਕੇ ਵੱਡੀ ਰਹਿ ਗਈ ਜੀ ਬੈਲਟ, ਛੋਟੀ ਰਹਿ ਗਈ ਜੀ। ਇਸ ਤਰੀਕੇ ਨਾਲ ਤੁਹਾਨੂੰ ਕੋਈ ਦਿੱਕਤ ਨਹੀਂ ਆਊਗਾ ਵੀ ਨਾ ਕੋਈ ਵਲ ਉਧੇੜਨਾ ਲੱਗੂ, ਨਾ ਕੋਈ ਵੀ ਬੈਲਟ ਕਦੇ ਉਧੇੜ ਲਈ, ਕਦੇ ਦੁਬਾਰਾ ਜੜ ਲਈ। ਇਹ ਬਹੁਤ ਦਿੱਕਤ ਵਾਲਾ ਕੰਮ ਹੈ ਜੀ। ਸਿਲਾਈ ਕਰਨੀ ਸੌਖੀ ਹੈ, ਉਧੇੜਨੀ ਬਹੁਤ ਔਖੀ ਹੈ। ਇਹ ਦੇਖੋ ਜੀ, ਇਹ ਆਪਾਂ ਇੱਥੋਂ ਫੋਲਡ ਕਰ ਲਿਆ, ਆਪਣਾ ਨੇਫਾ ਮੁੜੂਗਾ ਜਦੋਂ। ਇੱਕ ਗੱਲ ਦਾ ਦੇਖੋ, ਇਸ ਤਰੀਕੇ ਨਾਲ ਮੈਂ ਦੋਨੋਂ ਇਹ ਕਿਨਾਰੇ ਮਿਲਾ ਲਏ, ਇਹਨੂੰ ਆਪਾਂ ਫੋਲਡ ਕਰ ਲਿਆ। ਇਹਨੂੰ ਆਪਾਂ ਪੰਜ ਇੰਚ ਦੇ ਨਿਸ਼ਾਨ ਤੋਂ ਮੋੜ ਲਾਂਗੇ ਜੀ। ਮੋੜ ਕੇ ਤੁਸੀਂ ਦੋਨੋਂ ਦੀ ਇਕੱਠੀ ਸਿਲਾਈ ਲਾ ਦਿਓ, ਸਿਰਫ ਕਿਨਾਰਿਆਂ ਕਿਨਾਰਿਆਂ ਤੇ। ਆਪਾਂ ਇਹਦੇ ਬੰਦ ਲਾ ਲਾਂਗੇ ਜੀ। ਦੂਸਰਾ ਨੇਫੇ ਦੀ ਸਾਈਡ ਵੀ ਮੁੜ ਜੂਗੀ ਇਹਦੇ ਨਾਲ, ਜਿਹੜੀ ਸਾਈਡ ਆਪਾਂ ਸਿਲਾਈ ਲਾਉਣੀ ਆ ਉਹ ਸਾਈਡ ਵੀ ਮੁੜ ਜੂਗੀ। ਇੱਥੋਂ ਪੱਕਾ ਕਰ ਦਾਂਗੇ ਜੀ। ਇਹਦੇ ਨਾਲ ਇਹ ਹੈ ਜੀ ਆਪਣਾ ਵੀ ਕਈ ਵਾਰੀ ਅੰਦਰ ਵਾਲਾ ਕੱਪੜਾ ਨੇਫੇ ਦਾ ਵੱਧ ਜਾਂਦਾ, ਕਈ ਵਾਰੀ ਘੱਟ ਜਾਂਦਾ, ਇਹ ਨਹੀਂ ਹੋਊਗਾ। ਹੁਣ ਆਪਾਂ ਨੇਫਾ ਬਣਾ ਰਹੇ ਹਾਂ ਜੀ। ਇਹ ਦੇਖੋ ਸੀ, ਮੈਂ ਪੰਜ ਇੰਚ ਦੇ ਨਿਸ਼ਾਨ ਨੂੰ ਲੈ ਕੇ ਚੱਲ ਕੇ ਨੇਫਾ ਬਣਾਉਣੀ ਆ, ਨਾ ਕਿਤੋਂ ਵੱਧ ਹੁੰਦੀ ਹੈ ਮੇਰੀ ਬੈਲਟ, ਨਾ ਕਿਤੋਂ ਘੱਟ ਹੁੰਦੀ ਹੈ। ਇਸ ਤਰੀਕੇ ਨਾਲ ਆਪਾਂ ਚਾਰੋਂ ਪਾਸੇ ਘੁਮਾ ਲਿਆ। ਇਹ ਦੇਖ ਸਕਦੇ ਹੋ ਤੁਸੀਂ, ਕੋਈ ਕੱਪੜਾ ਉੱਪਰ ਵਾਲਾ ਨਹੀਂ ਫੁੱਲ ਰਿਹਾ, ਨੀਚੇ ਵਾਲਾ ਨਹੀਂ ਫੁੱਲ ਰਿਹਾ, ਕੋਈ ਕੱਪੜਾ ਨਹੀਂ ਫੁੱਲ ਰਿਹਾ, ਵੀ ਬਿਲਕੁਲ ਸਿੱਧੀ ਸਿਲਾਈ ਜਾ ਰਹੀ ਹੈ।
ਭਾਵੇਂ ਤੁਸੀਂ ਸਟੇਟ ਸਲਵਾਰ ਬਣਾ ਰਹੇ ਹੋ ਜੀ, ਭਾਵੇਂ ਕੋਈ ਵੀ ਪਟਿਆਲਾ ਸ਼ਾਹੀ ਬਣਾ ਰਹੇ ਹੋ, ਬੈਲਟ ਦਾ ਤਰੀਕਾ ਸੇਮ ਹੀ ਹੁੰਦਾ। ਬੈਲਟ ਤੁਸੀਂ ਹਮੇਸ਼ਾ ਇਸ ਤਰੀਕੇ ਨਾਲ ਬਣਾਇਆ ਕਰੋ। ਇਹ ਆ ਗਏ ਜੀ ਆਪਣੇ ਝੋਲੀ ਦੇ ਨਿਸ਼ਾਨ, ਤੇ ਇਹ ਪੁੱਠੇ ਆਪਾਂ ਕਟਿੰਗ ਪੁੱਠੀ ਉਹ ਕਰੀ ਸੀ ਜੀ। ਇਹ ਦੇਖੋ, ਇਹ ਚਾਰ ਤਹਿਆਂ ਹੋ ਗਈਆਂ ਆਪਣੇ ਕੋਲ। ਦੋ ਨੂੰ ਆਪਾਂ ਇੱਧਰ ਜੋੜ ਦਾਂਗੇ ਜੀ, ਦੋ ਨੀ ਦੋ ਤਹਿਆਂ ਨੀਚੇ ਨੇ, ਉਹਨਾਂ ਨੂੰ ਆਪਸ ਵਿੱਚ ਜੋੜ ਦਾਂਗੇ। ਇਹ ਪੁੱਠੇ ਪਾਸੇ ਕਟਿੰਗ ਕੀਤੀ ਹੋਈ ਹੈ ਜੀ, ਤੁਸੀਂ ਧਾਗੇ ਦੇਖ ਸਕਦੇ ਹੋ। ਇਹਦੀ ਸਿਲਾਈ ਜੀ ਆਪਾਂ ਗੁੰਮ ਲਾਵਾਂਗੇ। ਇਹ ਦੇਖੋ ਜੀ, ਇਹਨੂੰ ਇੱਥੋਂ ਨਾ ਤੁਸੀਂ ਥੋੜ੍ਹਾ ਇੱਕ ਤਹਿ 'ਚ ਮੋੜ ਮੋੜ ਲਿਓ। ਜਿਵੇਂ ਆਪਾਂ ਜੇਕਰ ਇਹਨੂੰ ਇਕੱਠੇ ਇੱਕ ਵਾਰ 'ਚ ਮੋੜਨਾ ਹੋਵੇ ਤਾਂ ਆਪਾਂ ਦੋ ਵਾਰ ਫੋਲਡ ਕਰ ਲੈਂਦੇ ਹਾਂ। ਇਹਨੂੰ ਆਪਾਂ ਇੱਕ ਵਾਰੀ ਐਵੇਂ ਫੋਲਡ ਕਰਕੇ ਉੱਪਰ ਨੂੰ ਤਾਂ ਬਿਲਕੁਲ ਕਿਨਾਰੇ 'ਤੇ ਸਿਲਾਈ ਲਾ ਦਾਂਗੇ ਜੀ। ਇਹਦੇ ਨਾਲ ਇੱਕ ਤਾਂ ਇਹਦਾ ਇੱਕ ਤਾਂ ਇਹਦਾ ਆਪਾਂ ਨੂੰ ਇਹ ਫਾਇਦਾ ਜੀ, ਇੰਟਰਲੋਕ ਦੀ ਲੋੜ ਨਹੀਂ ਪੈਂਦੀ ਇੱਥੇ। ਦੂਸਰਾ ਜੀ, ਧਾਗੇ ਵਗੈਰਾ ਬਿਲਕੁਲ ਪੱਕੀ ਸਿਲਾਈ ਹੋ ਜਾਂਦੀ ਹੈ, ਧਾਗੇ ਨਹੀਂ ਨਿਕਲਦੇ ਇਸ ਤਰੀਕੇ ਨਾਲ ਲਾਉਣ ਨਾਲ। ਹੁਣ ਆਪਾਂ ਇਹਨੂੰ ਦੱਬ ਦਾਂਗੇ ਜੀ ਸਿਲਾਈ ਨੂੰ ਵੀ, ਜਿਵੇਂ ਮੈਂ ਸਲਾ ਵਿੱਚ ਫੋਲਡ ਕੀਤਾ ਸੀ ਨਾ। ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਸਿਲਾਈ ਕਿਨਾਰੇ ਕਿਨਾਰੇ 'ਤੇ ਲਾ ਕੇ ਇਹਨੂੰ ਦੱਬ ਦਾਂਗੇ ਆਪਾਂ। ਨਾਲੇ ਤਾਂ ਆਪਣੀ ਸਿਲਾਈ ਪੱਕੀ ਹੋ ਗਈ, ਨਾਲੇ ਇੰਟਰਲੋਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਆਪਾਂ ਇੱਥੋਂ ਦੱਬ ਲਾਂਗੇ ਜੀ। ਇਸੇ ਤਰੀਕੇ ਨਾਲ ਆਪਾਂ ਦੂਸਰੇ ਪੱਲੇ ਦੀ ਸਿਲਾਈ ਲਾ ਲਾਂਗੇ। ਤੁਸੀਂ ਬੈਲਟ ਦੀਆਂ ਬੈਲਟ ਦੇ ਵਿੱਚ ਕਈ ਵਾਰੀ ਜੋੜ ਪੈਂਦਾ ਹੁੰਦਾ, ਉਹਦੀ ਸਿਲਾਈ ਵੀ ਇਸ ਤਰੀਕੇ ਨਾਲ ਲਾਇਆ ਕਰੋ ਜੀ। ਤੇ ਜਿਹੜੀ ਇਹ ਝੋਲੀ ਵਾਲੀ ਹੈ ਤਾਂ ਖਾਸ ਕਰਕੇ। ਹੁਣ ਆਪਾਂ ਵਲ ਪਾਵਾਂਗੇ ਜੀ। ਮੈਂ ਵਲ ਜਿਹੜੇ ਪਾਉਂਦੀ ਆ ਵੀ ਆਪਾਂ ਸਲਵਾਰ ਦਾ ਸਿੱਧਾ ਪਾਸਾ ਲਿਆ ਗਾ, ਡੇਢ ਇੰਚ ਕੱਪੜਾ ਆਪਾਂ ਛੱਡ ਦੇਣਾ ਸੈਂਟਰ ਦੀ ਸਿਲਾਈ ਤੋਂ। ਆਪਾਂ ਨੇ ਡੇਢ ਇੰਚ ਕੱਪੜਾ ਛੱਡ ਦੇਣਾ ਜੀ, ਇਸ ਤੋਂ ਅੱਗੇ ਆਪਾਂ ਵਲ ਪਾਉਣੇ ਸ਼ੁਰੂ ਕਰਨੇ ਨੇ, ਕਿਉਂਕਿ ਜਿਹੜੀ ਇਹ ਵੀ ਥੋੜ੍ਹਾ ਹੀ ਆਪਣੇ ਕੋਲੇ ਫੇਰ ਹੈ ਸਲਵਾਰ ਦਾ, ਆਪਾਂ ਨੇ ਡੇਢ ਕੁ ਇੰਚ ਕੱਪੜੇ 'ਚ ਚੌੜੇ ਵਲ ਪਾਉਣੇ ਨੇ। ਇਹ ਦੇਖ ਸਕਦੇ ਹੋ ਤੁਸੀਂ, ਆਪਣੇ ਹਿਸਾਬ ਨਾਲ ਬਸ ਇੰਨਾ ਕੁ ਕੱਪੜਾ ਲੈ ਕੇ ਵਲ ਪਾ ਸਕਦੇ ਹੋ ਜੀ। ਅੱਧੇ ਇੰਚ ਤੋਂ ਵੱਧ ਥੋੜ੍ਹਾ ਜਿਹਾ ਮਾਰਜਨ ਰੱਖ ਲਿਓ ਵੀ ਜਿਹੜਾ ਦੂਸਰਾ ਵਲ ਪਾਉਣਾ ਉਹ ਅੱਧਾ ਪੌਣਾ ਇੰਚ ਦੇ ਹਿਸਾਬ ਨਾਲ ਅੱਗੇ ਪਾਉਣਾ ਗਾ। ਅੱਧਾ ਇੰਚ ਵੀ ਰੱਖ ਸਕਦੇ ਹੋ ਜੀ, ਪਰ ਇਹ ਨਾ ਹੋਵੇ ਵੀ ਤੁਸੀਂ ਇੱਕ ਡੇਢ ਇੰਚ ਛੱਡ ਕੇ ਵਲ, ਫਿਰ ਤਾਂ ਉਹ ਬਹੁਤ ਦੂਰ ਤੱਕ ਚਲੇ ਜਾਣਗੇ। ਜਿਹੜਾ ਮੈਂ ਸੈਂਟਰ 'ਚ ਕੱਟ ਲਾਇਆ ਸੀ ਜੀ, ਉਹ ਆਪਣਾ ਜਿਹੜਾ ਵਲ ਹੈ ਸਾਢੇ ਚਾਰ ਤੋਂ ਪੰਜ ਇੰਚ ਦੇ ਵਿੱਚ ਵਿੱਚ ਹੋਣਾ ਚਾਹੀਦਾ, ਪੰਜ ਇੰਚ ਤੋਂ ਬਾਹਰ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਆਪਣੀ ਸਲਵਾਰ ਸਾਈਡ 'ਤੇ ਨਹੀਂ ਜਾਊਗੀ। ਜੇਕਰ ਜਿਵੇਂ ਛੱਬੀ ਸਤਾਈ ਇੰਚ ਵਾਲੀ ਬੈਲਟ ਹੈ, ਉਹਨਾਂ ਦੇ ਤੁਸੀਂ ਪੰਜ ਤੋਂ ਸਾਢੇ ਪੰਜ ਇੰਚ ਦੀ ਉਸ ਚੌੜਾਈ 'ਤੇ ਵਲ ਪਾ ਸਕਦੇ ਹੋ, ਜਿਹੜਾ ਗੋਡੇ ਦੀ ਸੈਂਟਰ ਵਾਲਾ ਵਲ ਹੁੰਦਾ, ਪਰ ਇਸ ਤੋਂ ਜ਼ਿਆਦਾ ਨਹੀਂ ਵਧਾਉਣਾ ਚਾਹੀਦਾ ਜੀ।
ਇਹ ਦੇਖ ਸਕਦੇ ਹੋ ਤੁਸੀਂ, ਇਹ ਕੱਟ ਲਾਇਆ ਸੀ ਆਪਾਂ ਨੇ ਮੂਹਰੀ ਦੇ ਸੈਂਟਰ ਇੱਥੋਂ ਬਣੂਗਾ, ਇੱਥੇ ਇੱਕ ਵਲ ਪਊਗਾ ਜੀ। ਇਹ ਚੱਕ ਲਿਆ ਆਪਾਂ ਨੇ ਤੇ ਇਹ ਵੀ ਪਾਤਾ, ਤੇ ਇੱਥੋਂ ਬਿਲਕੁਲ ਸੈਂਟਰ 'ਚੋਂ ਹੀ ਚੱਕਣਾ ਜੀ, ਇਹ ਨਾ ਹੋਵੇ ਵੀ ਤੁਸੀਂ ਸਾਈਡ ਤੇ ਕਰਤਾ। ਬਸ ਇੱਥੋਂ ਆਪਾਂ ਖਤਮ ਕਰ ਦਾਂਗੇ ਜੀ। ਮੈਂ ਤੁਹਾਨੂੰ ਫੇਰ ਅੱਗੇ ਹੋਰ ਤਰੀਕਾ ਦੱਸ ਰਹੀ ਹਾਂਗੀ। ਦੂਸਰੀ ਸਾਈਡ ਦੇ ਵੀ ਆਪਾਂ ਇੰਨੇ ਕੇ ਵਲ ਪਾ ਕੇ ਛੱਡ ਲਾਂਗੇ। ਬਸ ਇੱਕ ਗੱਲ ਦਾ ਹੋਰ ਧਿਆਨ ਰੱਖਿਓ ਵੀ ਜਿਹੜਾ ਇਹ ਜਦੋਂ ਆਪਾਂ ਇਹਦੇ ਸਲਵਾਰ ਦੇ ਵਲ ਪਾਉਂਦੇ ਆ ਹਨਾ, ਕੋਈ ਕੱਪੜਾ ਆਪਣਾ ਨੀਚੇ ਚਲਿਆ ਜਾਂਦਾ, ਇਹ ਅੱਧਾ ਵਲ ਦੇ ਵਿੱਚ ਆ ਗਿਆ, ਅੱਧਾ ਨੀਚੇ ਆ ਰਿਹਾ, ਉਹ ਨਾ ਕਰੋ ਜੀ। ਬਿਲਕੁਲ ਸਿੱਧੀ ਤਹਿ ਰੱਖ ਕੇ ਵਲ ਪਾਓ। ਇਹ ਦੇਖੋ ਤੁਸੀਂ, ਮੇਰੇ ਵਲ ਪਾਏ ਹੋਏ ਬਿਲਕੁਲ ਉੱਪਰ ਨੂੰ ਸਿੱਧੇ ਜਾ ਰਹੇ ਨੇ, ਨਾ ਕੋਈ ਕੱਪੜਾ ਨੀਚੇ ਆ ਨਾ ਉੱਪਰ ਹੈ, ਵੀ ਬਿਲਕੁਲ ਸਹੀ ਤਰੀਕੇ ਨਾਲ ਪਾਓ ਜੀ। ਹੌਲੀ ਕਰ ਲਓ ਕੰਮ, ਪਰ ਸੋਹਣਾ ਕਰੋ। ਤੇ ਇਹ ਦੇਖ ਸਕਦੇ ਹੋ ਜੀ, ਪੰਜ ਤੋਂ ਇੱਕ ਸੂਤ ਪਰ ਅੰਦਰ ਹੀ ਹੈ ਵਲ, ਪੰਜ ਤੋਂ ਬਾਹਰ ਨਹੀਂ ਗਿਆ ਆਪਣਾ। ਇਹਦੇ ਨਾਲ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਜੀ, ਮੂਹਰੀ ਦੀ ਕਰੀਜ਼ ਬਹੁਤ ਸੋਹਣੀ ਬਣਦੀ ਹੈ। ਹੁਣ ਆਪਾਂ ਨਾਪ ਲਾਂਗੇ ਜੀ ਇਹਦੀ ਵੀ ਚੌੜਾਈ ਕਿੰਨੀ ਹੈਗੀ ਟੋਟਲ, ਫੇਰ ਕਿੰਨਾ ਰਹਿ ਗਿਆ ਆਪਣੀ ਸਲਵਾਰ ਦਾ। ਦੂਸਰੀ ਸਾਈਡ ਵਲ ਪਾ ਲੈਂਦੇ ਆਪਾਂ ਪਹਿਲਾਂ, ਫੇਰ ਆਪਾਂ ਨੇ ਸਲਵਾਰ ਦਾ ਫੇਰ ਨਾਪ ਲੈਣਾ ਜੀ ਵੀ ਆਪਣੇ ਕਿੰਨਾ ਕੁ ਜ਼ਿਆਦਾ ਵੀ ਵਲ ਕੋਈ ਵੱਧ ਘੱਟ ਨਾ ਪੈ ਗਿਆ ਹੋਵੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਮੈਂ ਤੁਹਾਨੂੰ ਇਹ ਦੂਸਰੀ ਸਾਈਡ ਦੇ ਤਾਂ ਦਿਖਾ ਰਹੀ ਹਾਂ ਵੀ ਜਿਹੜੇ ਇਹ ਸਾਈਡਾਂ ਤੇ ਕੱਪੜਾ ਦਿਸ ਰਿਹਾ ਨਾ, ਮੇਰਾ ਇੱਕ ਸਾਰ ਹੈਗਾ, ਇਹ ਉੱਚਾ ਨੀਵਾਂ ਨਹੀਂ ਹੈਗਾ। ਇਹ ਤੁਸੀਂ ਉੱਚਾ ਨੀਵਾਂ ਨਾ ਰੱਖਿਆ ਵੀ ਰੱਖਿਆ ਹੋਇਆ ਹੋਵੇ। ਕਈ ਵਾਰੀ ਆਪਣੇ ਇਹ ਹੁੰਦੇ ਨੇ ਵੀ ਵਲ ਨੀਚੋਂ ਨਿਕਲ ਜਾਂਦੇ ਨੇ, ਕੱਪੜਾ ਨਿਕਲ ਜਾਂਦਾ। ਇਹ ਬਿਲਕੁਲ ਸਹੀ ਤਰੀਕਾ ਜੀ, ਬਸ ਧਿਆਨ ਨਾਲ ਪਾਇਆ ਕਰੋ। ਹੁਣ ਆਪਾਂ ਇਹਦਾ ਫੇਰ ਮਿਣਾਂਗੇ ਜੀ। ਇਹਦਾ ਫੇਰ ਲਗਭਗ ਛੱਬੀ ਇੰਚ ਹੋ ਰਿਹਾ ਹੈਗਾ। ਆਪਣੀ ਬੈਲਟ ਹੈ ਜਿਹੜੀ ਸਾਢੇ ਬਾਈ ਤੇਈ ਇੰਚ ਬੈਲਟ ਹੈਗੀ। ਇੱਕ ਇਹਦੇ ਜੀ ਆਪਾਂ ਪਿੱਛੇ ਵਲ ਪਾਉਣੇ ਨੇ, ਦੋ ਵਲ ਪਾਉਣੇ ਨੇ ਇੱਕ ਦੂਸਰੇ ਵੱਲ ਮੂੰਹ ਕਰਕੇ। ਇਹਦੇ ਨਾਲ ਕੀ ਹੁੰਦਾ ਗਾ ਵੀ ਆਪਣਾ ਜਿਹੜਾ ਬੈਠਣ ਵੇਲੇ ਆਪਾਂ ਨੂੰ ਖਿੱਚ ਨਹੀਂ ਪੈਂਦੀ ਇਹਦੇ ਨਾਲ ਵੀ। ਜੇਕਰ ਆਪਣੇ ਵੀ ਜਿਵੇਂ ਫੇਰ ਪੂਰਾ ਪੂਰਾ ਹੋਵੇ ਤਾਂ ਬੇਸ਼ੱਕ ਛੱਡ ਦਿਓ, ਨਹੀਂ ਇਹ ਵਲ ਜ਼ਰੂਰ ਪਾਓ ਬੈਕ 'ਤੇ। ਇਹ ਦੇਖੋ ਜੀ, ਹੁਣ ਦੋ ਇੰਚ ਢਾਈ ਇੰਚ ਫੇਰ ਹੋਰ ਘੱਟ ਗਿਆ। ਹੁਣ ਜਿਹੜੀ ਆਪਾਂ ਨੇ ਬੈਲਟ ਰੱਖਣੀ ਹੈ, ਉਹ ਬਿਲਕੁਲ ਜਿਹੜਾ ਆਪਾਂ ਗੋਡੇ ਵਾਲਾ ਵਲ ਪਾ ਵੀ ਬੈ ਮੂਹਰੀ ਦੀ ਸੈਂਟਰ ਨਾਪ ਕੇ ਵਲ ਪਾਇਆ ਸੀ, ਉੱਥੋਂ ਰੱਖਣੀ ਹੈ ਜੀ। ਪਹਿਲਾਂ ਤੁਸੀਂ ਸੈਂਟਰ 'ਚੋਂ ਨਾਪ ਲਿਓ, ਇੱਥੋਂ ਇੱਕ ਸਾਰ ਰੱਖ ਕੇ ਦੋਨੇ ਸਲਾਈਆਂ ਤੁਸੀਂ ਉੱਥੇ ਤੱਕ ਕੱਪੜਾ ਮਿਣ ਲਿਓ। ਕੱਪੜਾ ਮਿਣ ਕੇ ਤੁਸੀਂ ਉੱਥੋਂ ਇੱਧਰ ਨੂੰ ਆਉਣਾ ਗਾ, ਫਿਰ ਆਪਾਂ ਘੁਮਾਉਣੀ ਆ ਚਾਰੋਂ ਸਾਈਡ। ਇਹਦਾ ਇੱਕ ਕਾਰਨ ਇਹ ਹੈ ਜੀ ਵੀ ਜਿਹੜਾ ਵੀ ਕੱਪੜਾ ਕਿਤੋਂ ਵੱਧ ਘੱਟ ਹੋਊਗਾ।
ਆਪਾਂ ਉਹਨੂੰ ਚੱਕ ਕੇ ਲਾਸਟ ਤੇ ਦੋਨੋਂ ਸਾਈਡਾਂ ਤੇ ਵਲ ਪਾਉ ਪਾਉਣੇ ਨੇ। ਪਹਿਲਾਂ ਨਹੀਂ ਪਾਏ, ਕਿਉਂਕਿ ਪਹਿਲਾਂ ਕਦੇ ਥੋੜ੍ਹਾ ਜਿਹਾ ਕੱਪੜਾ ਵੱਧ ਗਿਆ, ਕੋਈ ਘੱਟ ਗਿਆ। ਪਹਿਲਾਂ ਮੈਂ ਇੱਕ ਵਲ ਦਾ ਕੱਪੜਾ ਛੱਡਦੀ ਹੁੰਦੀ ਹਾਂ ਜੀ। ਜਿਵੇਂ ਆਪਣੀ ਬੈ ਜੇ ਫੇਰ ਬੈਲਟ ਆਪਣੀ ਪੱਚੀ ਹੈ ਤਾਂ ਫੇਰ ਮੇਰਾ ਸਤਾਈ ਹੋਊਗਾ। ਦੋ ਇੰਚ ਕੱਪੜਾ ਮੈਂ ਛੱਡ ਲੈਂਦੀ ਹੁੰਦੀ ਹਾਂ, ਦੋ ਛੱਡਾਂ ਇੰਚ ਚਾਹੇ ਇੱਕ ਇੰਚ ਛੱਡਾਂ। ਉਹਦੇ ਨਾਲ ਇਹ ਹੁੰਦਾ ਜੇ ਕੋਈ ਵੱਡਾ ਛੋਟਾ ਵਲ ਵੀ ਲਾਸਟ 'ਤੇ ਪੈ ਜਾਂਦਾ ਉਹ ਵਲ, ਪਰ ਉਧੇੜਨਾ ਨਹੀਂ ਪੈਂਦਾ ਫਿਰ ਉਹ ਮੈਨੂੰ। ਇਹ ਦੇਖੋ ਜੀ, ਜਿੱਥੋਂ ਆਪਾਂ ਲਾ ਵੀ ਲਾ ਪਿਛਲਾ ਪਾਸੇ ਵਲ ਸਟਾਰਟ ਹੋ ਵੀ ਐਂਡ ਹੋਇਆ ਸੀਗਾ, ਆਪਾਂ ਉੱਥੋਂ ਮਸ਼ੀਨ ਰੱਖੀ ਸੀ, ਦੂਸਰੀ ਕੋਨੇ 'ਤੇ ਆ ਗਏ ਆਪਾਂ ਜਿੱਥੋਂ ਵਲ ਆਪਾਂ ਨੇ ਖਤਮ ਕੀਤੇ ਸੀ। ਇਹ ਬੈਲਟ ਦਾ ਸੈਂਟਰ ਹੈ ਜੀ। ਆਪਾਂ ਇਹਨੂੰ ਬੈਕ ਸਾਈਡ ਦੀ ਸਿਲਾਈ ਨਾਲ ਨਾਪ ਲਾਂਗੇ। ਇਹ ਦੇਖੋ ਜੀ, ਇਹ ਬੈਕ ਸਾਈਡ ਦੀ ਝੋਲੀ ਵਾਲੀ ਸਿਲਾਈ ਹੈਗੀ। ਇਹ ਇਹ ਦੇਖੋ, ਇੰਨਾ ਕੱਪੜਾ ਨੀਚੇ ਵਾਲਾ ਵੱਧ ਰਿਹਾ। ਆਪਾਂ ਪਿੱਛੋਂ ਨਾਪ ਕੇ ਜਿਹੜਾ ਕੱਪੜਾ ਵਧੂਗਾ ਇੱਥੇ ਵਾਲਾ ਲਾਸਟ ਤੇ ਪਾ ਦਾਂਗੇ, ਜਿੱਥੇ ਆਪਾਂ ਨੇ ਮੂਹਰੀ ਦੀ ਸਿਲਾਈ ਵਾਲਾ ਵਲ ਵਲ ਪਾਇਆ ਗਾ। ਇੱਥੇ ਤੁਸੀਂ ਇਹ ਪਾ ਕੇ ਜੀ, ਜਦੋਂ ਆਪਾਂ ਫਿਰ ਬੈਲਟ ਆਪਣੀ ਇਹ ਨਹੀਂ ਹੋਊਗੀ ਵੀ ਕੋਈ ਕੱਪੜਾ ਘੱਟ ਗਿਆ ਜਾਂ ਵੱਧ ਗਿਆ। ਕਈ ਮੇਰੀਆਂ ਭੈਣਾਂ ਨੂੰ ਮੇਰਾ ਇਹ ਤਰੀਕਾ ਔਖਾ ਵੀ ਲੱਗਦਾ ਹੋਵੇ, ਪਰ ਤੁਹਾਨੂੰ ਉਧੇੜ ਦੜਾਈ ਨਹੀਂ ਕਰਨੀ ਪਊਗੀ। ਜਦੋਂ ਤੁਸੀਂ ਇੱਕ ਵਾਰੀ ਬਣਾਉਣ ਲੱਗ ਗਏ, ਫਿਰ ਤੁਹਾਨੂੰ ਕੋਈ ਦਿੱਕਤ ਹੀ ਨਹੀਂ ਹੋਣੀ ਜੀ। ਤੁਸੀਂ ਆਰਾਮ ਨਾਲ ਇਸ ਤਰੀਕੇ ਨਾਲ ਬਣਾ ਦਿਆ ਕਰੋਗੇ, ਤੁਹਾਨੂੰ ਨਾ ਵਾਰ-ਵਾਰ ਇੰਚੀ ਟੇਪ ਚੱਕਣ ਦੀ ਜ਼ਰੂਰਤ ਹੈ। ਮੈਂ ਹੁਣ ਤੁਹਾਨੂੰ ਸਿਰਫ ਦਿਖਾਉਣ ਲਈ ਇੰਚੀ ਟੇਪ ਨਾਲ ਨਾਪ ਕੇ ਦਿਖਾਇਆ, ਨਹੀਂ ਮੈਂ ਕਦੇ ਵੀ ਇੰਚੀ ਟੇਪ ਵਾਰ-ਵਾਰ ਚੱਕੀ ਨਹੀਂ ਹੈਗਾ, ਇੱਕ ਵਾਰੀ ਨਿਸ਼ਾਨ ਲਾਉਂਦੀ ਹਾਂ। ਇੱਕ ਇਹ ਜਿਹੜੀ ਸਿਲਾਈ ਹੈ ਜੀ, ਇਹ ਪੌਣਾ ਕੁ ਇੰਚ 'ਤੇ ਸਿਲਾਈ ਲੱਗਦੀ ਹੈਗੀ। ਕਈ ਵਾਰੀ ਕੀ ਹੁੰਦਾ ਗਾ, ਮੈਂ ਸਲਵਾਰਾਂ ਆਪਾਂ ਬੁਟੀਕ ਟਾਈਮ 'ਤੇ ਵੀ ਮੈਂ ਸਲਵਾਰਾਂ ਜਦੋਂ ਬਾਹਰੋਂ ਬਣਾਉਂਦੀ ਸੀਗੀ, ਮੂਹਰੀ ਵਾਲੀ ਸਿਲਾਈ ਜਿਹੜੀ ਆਪਾਂ ਸੋਰੀ ਬਲਾਂ ਵਾਲੀ ਸਿਲਾਈ ਹੁੰਦੀ ਹੈ, ਉਹ ਕਈ ਵਾਰੀ ਇੱਕ ਇੰਚ ਦੀ ਲਾ ਦਿੰਦੇ, ਕਈ ਵਾਰੀ ਊਈਂ ਅੱਧੇ ਇੰਚ ਜੇ ਕਹਿ ਦਿੰਦੇ ਵੀ ਜ਼ਿਆਦਾ ਚੌੜੀ ਲਾ ਰਹੇ ਹੋਗੇ, ਵੀ ਵੱਧ ਕੱਪੜਾ ਰੱਖ ਰਹੇ ਹੋ, ਤਾਂ ਬਿਲਕੁਲ ਐ ਨਹੀਂ ਪਤਾ ਅੱਧਾ ਇੰਚ ਕੱਪੜਾ ਰੱਖ ਦਿੰਦੇ ਜੀ, ਉਹ 'ਚ ਇੰਟਰਲੋਕ ਵੀ ਨਹੀਂ ਹੁੰਦੀ ਸੀਗੀ। ਪੌਣਾ ਕੁ ਇੰਚ ਜਿਹੜਾ ਕੱਪੜਾ ਹੁੰਦਾ ਜੀ, ਬਿਲਕੁਲ ਸਹੀ ਰੱਖਿਆ ਹੋਇਆ ਹੁੰਦਾ ਗਾ। ਇਸ ਤੋਂ ਵੱਧ ਵੀ ਨਾ ਰੱਖੋ, ਇਸ ਤੋਂ ਘੱਟ ਵੀ ਨਾ ਰੱਖੋ। ਇਹ ਦੇਖੋ ਜੀ, ਲਾਸਟ ਤੇ ਫੇਰ ਨੀਚੋਂ ਆਪਣੇ ਕੱਪੜਾ ਵੱਧ ਗਿਆ, ਉਹਦਾ ਆਪਾਂ ਲਾਸਟ ਤੇ ਵਲ ਫੇਰ ਪਾ ਦੇਣਾ। ਇਸ ਤਰੀਕੇ ਨਾਲ ਜੀ ਆਪਣੀ ਬੈਲਟ ਜੜੀ ਗਈ। ਬਿਲਕੁਲ ਸੌਖਾ ਤਰੀਕਾ, ਤੁਸੀਂ ਇਹ ਵਰਤ ਕੇ ਦੇਖਿਓ। ਥੋੜ੍ਹਾ ਜਿਹਾ ਤੁਹਾਨੂੰ ਟਾਈਮ ਵੱਧ ਲੱਗ ਜੂਗਾ, ਪਰ ਵੀ ਬੈਲਟ ਤੁਹਾਡੀ ਬਿਲਕੁਲ ਸਹੀ ਤਰੀਕੇ ਨਾਲ ਜੜੀ ਜਾਊਗੀ। ਹੁਣ ਮੈਂ ਤੁਹਾਨੂੰ ਇਹਦੇ ਵਲ ਦਿਖਾਉਣੀ ਆ ਜੀ ਸਲਵਾਰ ਦੇ। ਇਹ ਦੇਖੋ, ਸਿੱਧੇ ਪਾਸਿਓਂ ਬਿਲਕੁਲ ਸਹੀ ਲੱਗ ਰਹੇ ਨੇ ਜੀ। ਇਹ ਇੱਕ ਆਪਾਂ ਲਾਸਟ ਤੇ ਪਾਇਆ ਸੀਗਾ।
ਉਹ ਵੀ ਆਪਾਂ ਵੀ ਦੇਖੋ, ਕੋਈ ਐ ਨਹੀਂ ਲੱਗ ਰਿਹਾ ਵੀ ਇਹ ਆਪਾਂ ਅੱਗੋਂ ਪਿੱਛੋਂ ਪਾਏ ਨੇ। ਇਸ ਤਰੀਕੇ ਨਾਲ ਤੁਸੀਂ ਵਲ ਪਾ ਸਕਦੇ ਹੋ। ਹੁਣ ਰਹਿ ਗਈ ਜੀ ਆਪਣੀ ਬੈਲਟ ਦੀ ਜਿਹੜੀ ਸਿਲਾਈ ਉੱਪਰ ਲੱਗਦੀ ਹੈ, ਹੈ ਨਾ, ਜਿਹਦੇ ਨਾਲ ਆਪਣੀ ਸਿਲਾਈ ਪੱਕੀ ਹੋ ਜਾਂਦੀ ਹੈ, ਵੀ ਦੱਬੀ ਜਾਂਦੀ ਹੈ, ਉਹ ਰਹਿ ਗਈ ਜੀ। ਉਹ ਤੁਸੀਂ ਪੈਰ ਪੈਰ ਦੀ ਨਾ ਲਾਇਆ ਕਰੋ, ਬਿਲਕੁਲ ਕਿਨਾਰੇ 'ਤੇ ਜਿਹੜੀ ਆਪਾਂ ਬੈਲਟ ਵਾਲੀ ਸਾਈਡ 'ਤੇ ਉੱਪਰ ਨੂੰ ਕੱਪੜਾ ਕਰਕੇ ਜਿਵੇਂ ਬਿਲਕੁਲ ਕਿਨਾਰੇ 'ਤੇ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਕਲਰ ਲਗਾ ਕੇ ਦੱਸ ਰਹੀ ਹਾਂ। ਇਹ ਦੇਖੋ ਜੀ, ਪੈਰ ਪੈਰ ਦੀ ਸਿਲਾਈ ਨਾ ਲਾਇਆ ਕਰੋ ਜੀ, ਉਹ ਨਹੀਂ ਵਧੀਆ ਲੱਗਦੀ। ਇੱਕ ਇੰਟਰਲੋਕ ਕਰਨ ਵੇਲੇ ਔਖਾ ਹੁੰਦਾ ਨਾ। ਇਸ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਜਿਹੜੀ ਬੈਲਟ ਦੀ ਸਿਲਾਈ ਹੈ, ਇਹਨੂੰ ਦੱਬ ਕੇ ਆਪਾਂ ਇਹਨੂੰ ਪੱਕੀ ਕਰ ਲਾਂਗੇ ਸਿਲਾਈ ਨੂੰ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਥੋੜ੍ਹਾ ਜਿਹਾ ਵੀ ਆਪਾਂ ਕਿਨਾਰੇ ਜੇ ਤੀ ਸਿਲਾਈ ਲਗਾਈ ਹੋਈ ਹੈ, ਬੈਲਟ ਤੋਂ ਨੀਚੇ ਵੀ ਨਾ ਉਤਰੇ ਅਤੇ ਪੈਰ ਪੈਰ ਦੀ ਵੀ ਨਹੀਂ ਜਾਣੀ ਚਾਹੀਦੀ। ਇਸ ਤਰੀਕੇ ਨਾਲ ਆਪਾਂ ਗੋਲ ਵੀ ਸਾਰੇ ਪਾਸੇ ਸਿਲਾਈ ਘੁਮਾ ਲਾਂਗੇ ਜੀ। ਮੂਰੀਆਂ 'ਤੇ ਇਹਦੇ ਵਰਕ ਹੋਇਆ ਹੋਇਆ, ਆਪਾਂ ਨੂੰ ਮੂਰੀਆਂ ਬਣਾਉਣ ਦੀ ਜ਼ਰੂਰਤ ਨਹੀਂ ਜੀ। ਜੇਕਰ ਸਲਵਾਰ 'ਤੇ ਵੀ ਮੂਰੀਆਂ ਬਣਾਉਣੀਆਂ ਹੋਣ ਤਾਂ ਉਹਦਾ ਹੀ ਮੈਂ ਵੀਡੀਓ ਪਹਿਲਾਂ ਪਾਈ ਹੋਈ ਹੈ ਜੀ, ਵੀ ਮੂਰੀ ਨਾਲ ਵੀ ਕ ਕਿਵੇਂ ਜੜੀਏ ਆਪਾਂ ਸਲਵਾਰ 'ਤੇ, ਉਹ ਤੁਸੀਂ ਵੀਡੀਓ ਉਹ ਦੇਖ ਸਕਦੇ ਹੋ। ਇਹਦੇ ਵਿੱਚ ਦੇਖੋ ਜੀ, ਆਪਾਂ ਹੁਣ ਲਾਵਾਂਗੇ ਜਿਹੜੀ ਮੂਰੀ ਵਾਲੀ ਸਿਲਾਈ ਹੁੰਦੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਇੱਕ ਜਿਹੜਾ ਕੱਟ ਵਰਕ ਕੀਤਾ ਹੋਇਆ ਨੀਚੇ ਬਿਲਕੁਲ ਇਕਸਾਰ ਆ ਰਿਹਾ ਜੀ, ਕੋਈ ਵੱਧ ਘੱਟ ਨਹੀਂ ਹੈ ਨਾ। ਕਈ ਜੇਕਰ ਆਪਣਾ ਵੀ ਜਿਵੇਂ ਐਵੇਂ ਵਿੰਗਾ ਟੇਢਾ ਜਿਹਾ ਹੁੰਦਾ ਤਾਂ ਬਹੁਤ ਭੈੜਾ ਲੱਗਣਾ ਸੀ ਇਹਨੇ। ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜਦੋਂ ਆਪਾਂ ਕਟਿੰਗ ਕਰਦੇ ਹਾਂ। ਇਕਸਾਰ ਰੱਖਿਆ ਹੋਇਆ ਜੀ ਮੇਰਾ, ਕੋਈ ਵੱਧ ਘੱਟ ਨਹੀਂ ਰੱਖਿਆ ਹੋਇਆ। ਮੈਂ ਕਟਿੰਗ ਵੇਲੇ ਇਸ ਗੱਲ ਦਾ ਧਿਆਨ ਰੱਖਿਆ ਸੀ, ਕਿਉਂਕਿ ਜੇ ਆਪਾਂ ਕਟਿੰਗ ਤਾਂ ਵਿੰਗੇ ਟੇਢੇ ਤੋਂ ਘੱਟ ਵੱਧ ਕਟਾਵਾਂ ਦੀ ਕਰ ਲਈ, ਬਾਅਦ ਚੋਂ ਸੈੱਟ ਨਹੀਂ ਹੁੰਦਾ ਹੈਗਾ ਇਹ। ਆਪਾਂ ਨੇ ਰੱਖਣੀ ਹੈ ਜੀ ਸੱਤ ਇੰਚ ਮੂਰੀ ਤੇ ਆਪਾਂ ਨਿਸ਼ਾਨ ਲਾ ਲਿਆ ਇੱਥੋਂ ਨਿਸ਼ਾਨ। ਇੱਕ ਇਹ ਵੀ ਨਾ ਕਰਿਆ ਕਰੋ ਜੀ, ਜਿਵੇਂ ਜੇ ਇੱਥੋਂ ਸੱਤ ਆ ਤਾਂ ਉੱਪਰੋਂ ਅੱਠ, ਸਵਾ ਕੁ ਅੱਠ ਜਾਂ ਸਾਢੇ ਅੱਠ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਨੀਚੋਂ ਸੱਤ ਉੱਪਰੋਂ ਨੌ 'ਤੇ ਲੈ ਜਾਓ, ਉਹ ਵੀ ਨਹੀਂ ਵਧੀਆ ਲੱਗਦੀ ਸਿਲਾਈ ਲਾਈ ਹੋਈ ਜੀ। ਜੇ ਹੈਵੀ ਸਲਵਾਰ ਆ, ਉਹਦੀ ਥੋੜ੍ਹੀ ਜਿਹੀ ਛਾਂਟੀ ਪਹਿਲਾਂ ਹੀ ਪਾ ਦਿਓ ਮੂਰੀਆਂ ਕੋਲੋਂ, ਵੀ ਇੱਕਦਮ ਆਪਣੀ ਸਿਲਾਈ ਬਾਹਰ ਨੂੰ ਨਾ ਜਾਵੇ। ਇਹ ਦੇਖੋ, ਮੈਂ ਸਿੰਗਲ ਸਿਲਾਈ ਦੇ ਵਿੱਚ ਵੀ ਕਦੇ ਮੇਰੀ ਇਹ ਸਿਲਾਈ ਉਧੜੀ ਨਹੀਂ ਹੈਗੀ। ਤੁਸੀਂ ਜਿਵੇਂ ਮੈਂ ਖਿੱਚ ਰਹੀ ਹੈਗੀ, ਕੋਈ ਧਾਗਾ ਨਹੀਂ ਟੁੱਟਦਾ ਹੈਗਾ। ਖਿੱਚ ਕੇ ਨਿਸ਼ਾਨ ਸਿਲਾਈ ਇਹ ਮੂਰੀਆਂ ਵਾਲੀ ਰੇਬ ਹੁੰਦੀ ਹੈਗੀ, ਇਸ ਕਰਕੇ ਮੈਂ ਖਿੱਚ ਕੇ ਲਾ ਰਹੀ ਹਾਂ ਜੀ। ਤੁਹਾਨੂੰ ਲੱਗਦਾ ਵੀ ਪਤਾ ਨਹੀਂ ਕਾਹਤੋਂ ਮਸ਼ੀਨ ਨੂੰ ਐਵੇਂ ਕੱਪੜੇ ਨੂੰ ਖਿੱਚੀ ਜਾ ਰਹੇ ਨੇ। ਇਸ ਤਰੀਕੇ ਨਾਲ ਮੇਰਾ ਮੂਹਰੋਂ ਵੀ ਕੱਪੜਾ ਖਿੱਚਿਆ ਹੋਇਆ, ਪਿੱਛੋਂ ਵੀ ਖਿੱਚਿਆ ਹੋਇਆ। ਇਸ ਤਰੀਕੇ ਨਾਲ ਸਿਲਾਈ ਲਾਉਣ ਨਾਲ ਮੂਰੀਆਂ ਦੀ ਸਿਲਾਈ ਆ ਜਿਹੜੀ ਟੁੱਟਦੀ ਨਹੀਂ ਹੈਗੀ, ਕਿਉਂਕਿ ਇਹ ਕੱਪੜਾ ਤੁਸੀਂ ਖਿੱਚ ਕੇ ਦੇਖਿਓ, ਇਹ ਕੱਪੜੇ ਨੂੰ ਖਿੱਚ ਕੇ ਦੇਖਿਓ ਤੁਸੀਂ, ਜਿਹੜੀ ਮੂਰੀਆਂ ਵਾਲੀ ਸਿਲਾਈ ਹੁੰਦੀ ਹੈ, ਇਹ ਸਟ੍ਰੈਚੇਬਲ ਹੁੰਦਾ ਗਾ, ਵੀ ਲਾ ਲਓ ਜਿਵੇਂ ਕਿ ਰੇਬ ਸਿਲਾਈ ਹੈਗੀ, ਜੇ ਆਪਾਂ ਜਿੱਧਰ ਨੂੰ ਖਿੱਚਾਂਗੇ ਉੱਧਰ ਨੂੰ ਲਫ ਜੇ ਜਾਊਗਾ ਵੀ, ਤਾਂ ਕਰਕੇ ਆਪਣੀ ਇਹ ਸਿਲਾਈ ਟੁੱਟਦੀ ਹੈ ਜੀ, ਜੇਕਰ ਆਪਾਂ ਵੀ ਢਿੱਲੇ ਹੱਥ ਨਾਲ ਸਿਲਾਈ ਲਾਉਂਦੇ ਹਾਂ। ਹੁਣ ਆਪਾਂ ਇਹਦੀ ਇੱਥੋਂ ਝੋਲੀ ਤੋਂ ਜੀ ਦੂਸਰੀ ਸਾਈਡ ਲਿਜਾ ਕੇ ਤਿੰਨ ਢਾਈ ਕੁ ਇੰਚ ਦੀ ਸਿਲਾਈ ਲਾ ਕੇ ਇੱਥੋਂ ਮਸ਼ੀਨ ਨੀਚੇ ਤਾਰ ਲੈਣੀ ਹੈ। ਦੂਸਰੀ ਸਾਈਡ ਤੋਂ ਆਪਾਂ ਨੀਚੇ ਮੂਰੀ ਤੋਂ ਹੀ ਫੇਰ ਸਿਲਾਈ ਦੂਸਰੀ ਸਾਈਡ ਤੋਂ ਆਪਾਂ ਨੀਚੇ ਮੂਰੀ ਤੋਂ ਹੀ ਫੇਰ ਸਿਲਾਈ ਲਾਉਣੀ ਸ਼ੁਰੂ ਕਰਨੀ ਆ। ਉੱਪਰੋਂ ਨੀਚੇ ਨੂੰ ਨਹੀਂ ਲੈ ਕੇ ਆਉਣੀ, ਨੀਚੇ ਉੱਪਰ ਨੂੰ ਲੈ ਕੇ ਜਾਣੀ ਆ, ਕਿਉਂਕਿ ਜੇ ਕੋਈ ਕੱਪੜਾ ਵੱਧ ਘੱਟ ਹੈ ਆਪਣਾ ਹੈ ਨਾ, ਤਾਂ ਖਿੱਚ ਪਾਈ ਹੋਈ ਮੂਰੀ ਵੱਲ ਨਹੀਂ ਆਉਣੀ ਚਾਹੀਦੀ, ਮੂਰੀ ਬਿਲਕੁਲ ਸਹੀ ਹੋਣੀ ਚਾਹੀਦੀ ਹੈ ਜੀ ਆਪਣੀ। ਜਿਹੜਾ ਆਪਾਂ ਉੱਪਰੋਂ ਫੇਰ ਦੂਸਰੀ ਸਾਈਡ ਤੋਂ ਨੀਚੇ ਆਉਣਾ ਸ਼ੁਰੂ ਕਰ ਦਿੰਦੇ ਹਾਂ, ਉਹ ਬਿਲਕੁਲ ਗਲਤ ਤਰੀਕਾ ਜੀ ਸਿਲਾਈ ਲਾਉਣ ਦਾ। ਆਪਾਂ ਦੂਸਰੀ ਸਲ ਮੂਰੀ 'ਤੇ ਵੀ ਨਿਸ਼ਾਨ ਲਾ ਲਿਆ ਜੀ। ਹੁਣ ਆਪਾਂ ਇਹਦੀ ਸਿਲਾਈ ਲਾ ਦਾਂਗੇ। ਇਹਦੀ ਵੀ ਆਪਾਂ ਸੇਮ ਉਵੇਂ ਹੀ ਲਾਉਣੀ ਹੈ ਜੀ, ਉੱਪਰ ਜਾ ਕੇ ਬੰਦ ਕਰਨੀ ਹੈ। ਜੇਕਰ ਆਪਾਂ ਡਬਲ ਸਿਲਾਈ ਲਾਉਣੀ ਹੈਗੀ ਤਾਂ ਫਿਰ ਦੁਬਾਰਾ ਲਾ ਸਕਦੇ ਹਾਂ, ਪਰ ਇਹ ਨਹੀਂ ਹੈਗਾ ਵੀ ਆਪਾਂ ਉੱਪਰੋਂ ਨੀਚੇ ਆ ਜਾਈਏ, ਇਹ ਗਲਤ ਤਰੀਕਾ ਗਾ। ਤੁਸੀਂ ਇਸ ਤਰੀਕੇ ਨਾਲ ਸਿਲਾਈ ਲਗਾਇਆ ਕਰੋ ਜੀ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਉਂਕਿ ਜਿਹੜੇ ਤੁਹਾਡੇ ਕਮੈਂਟ ਨੇ ਉਹ ਸਾਨੂੰ ਵੀ ਮੈਨੂੰ ਬਹੁਤ ਹੌਸਲਾ ਦਿੰਦੇ ਨੇ। ਕੋਈ ਇਹ ਨਹੀਂ ਹੈਗਾ ਜੀ ਵੀ ਮੈਂ ਪਰਫੈਕਟ ਹੈ, ਪਰਫੈਕਟ ਕੋਈ ਬੰਦਾ ਨਹੀਂ ਹੁੰਦਾ। ਆਪਾਂ ਸਾਰੀ ਜ਼ਿੰਦਗੀ ਕਿਸੇ ਨਾ ਕਿਸੇ ਤੋਂ ਕੁਛ ਨਾ ਕੁਛ ਸਿੱਖਦੇ ਹੀ ਰਹਿੰਦੇ ਹਾਂ। ਇਹ ਦੇਖੋ ਜੀ, ਆਪਾਂ ਇਹ ਸਿਲਾਈ ਹੁਣ ਇੱਥੇ ਦੁਬਾਰਾ ਡਬਲ ਪੱਕੀ ਕਰ ਦਾਂਗੇ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ। ਧੰਨਵਾਦ ਜੀ।